ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰਨੀ ਬਣਦੀ ਹੈ ਭਾਈ। ਮਹਾਰਾਜ ਨੂੰ ਨਮਸਕਾਰ ਕਰਨ ਤੇ ਬਹੁਤ ਸੁੱਖ ਪ੍ਰਾਪਤ ਹੁੰਦੇ ਆ। ਗੁਰੂ ਮਹਾਰਾਜ ਨੂੰ ਨਮਸਕਾਰ ਕਰਨੀ, ਸਤਿਗੁਰੂ ਜੀਆਂ ਦਾ ਅਦਬ ਸਤਿਕਾਰ ਕਰਨਾ, ਕਿਉਂਕਿ ਵੱਡਿਆਂ ਤੋਂ ਵੱਡੇ ਹਨ, ਸ਼ਾਹਾਂ ਦੇ ਸ਼ਾਹ ਹਨ, ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰੂ, ਬਾਦਸ਼ਾਹਾਂ ਦੇ ਬਾਦਸ਼ਾਹ ਦਰਵੇਸ਼ ਸਤਿਗੁਰੂ ਮਹਾਰਾਜ ਹਨ। ਖਾਲਸਾ ਜੀ, ਕਿਸੇ ਸੰਸਾਰ ਵਿੱਚ ਜਿਵੇਂ ਮੰਨ ਲਓ ਕਿਸੇ ਬਜ਼ੁਰਗ ਦਾ ਆਪਾਂ ਅਦਬ ਸਤਿਕਾਰ ਕਰਦੇ ਹਾਂ ਤੇ ਉਹ ਰਾਹ ਦੁਰਾਡੇ ਕਿਤੇ ਵੀ ਜਾਂਦੇ ਆ ਭਾਈ ਸਾਡੀ ਗੱਲ ਜ਼ਰੂਰ ਸੁਣੇਗਾ। ਜਦੋਂ ਆਪਾਂ ਕਿਸੇ ਬਜ਼ੁਰਗ ਦਾ ਸਨਮਾਨ ਕਰਦੇ ਹਾਂ, ਉਹਦਾ ਸਤਿਕਾਰ ਕਰਦੇ ਹਾਂ ਤੇ ਸਾਡੇ ਪੱਖ ਦੀ ਉਹ ਗੱਲ ਕਰਦਾ ਹੈ। ਇਸੇ ਪ੍ਰਕਾਰ ਜਦੋਂ ਪਰਮੇਸ਼ਰ ਵਾਹਿਗੁਰੂ ਜੀ ਦਾ ਅਦਬ ਸਤਿਕਾਰ ਰੱਖਾਂਗੇ, ਨਮਸਕਾਰਾਂ ਕਰਾਂਗੇ, ਮਹਾਰਾਜ ਸਾਡੀ ਬੇਨਤੀ ਸੁਣਨਗੇ, ਸਾਡੇ ਅੰਗ ਸੰਗ ਸਹਾਈ ਹੋ ਕੇ ਸਾਡੇ ਸਭੇ ਕਾਰਜ ਕਰਨਗੇ। ਇਹ ਮਹਾਰਾਜ ਸੱਚੇ ਪਾਤਸ਼ਾਹ ਦੀ ਵਡਿਆਈ ਹੈ ਖਾਲਸਾ ਜੀ। ਜਿਹੜਾ ਸਤਿਗੁਰਾਂ ਨੂੰ ਅਦਬ ਸਤਿਕਾਰ ਨਾਲ ਭਾਈ ਨਤਮਸਤਕ ਹੁੰਦਾ ਹੈ, ਨਮਨ ਕਰਦਾ ਹੈ, ਉਹਨਾਂ ਦੇ ਅੰਦਰੋਂ ਮਹਾਰਾਜ ਜੀ ਪਾਪ ਕੱਢ ਦਿੰਦੇ ਆ, ਉਹਨਾਂ ਦੇ ਹਿਰਦੇ ਵਿੱਚੋਂ ਬੁਰਿਆਈਆਂ ਕੱਢ ਦਿੰਦੇ ਹਨ। ਮਹਾਰਾਜ ਬਾਣੀ ਵਿੱਚ ਵੀ ਬਚਨ ਕਰਦੇ ਕਿ ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਆ ਖਾਲਸਾ ਜੀ, ਦੀਨ ਦੁਨੀ ਦੇ ਮਾਲਕ ਸਾਰੀਆਂ ਬੁਰਿਆਈਆਂ ਨੂੰ ਮਨ ਵਿੱਚੋਂ ਕੱਢ ਦਿੰਦੇ ਆ। ਸੱਚੇ ਪਾਤਸ਼ਾਹ ਇਹੋ ਸਾਨੂੰ ਸਮਝਾਉਂਦੇ ਆ ਕਿ ਭਾਈ ਨਾਮ ਜਪਿਆ ਕਰੀਏ, ਬਾਣੀ ਪੜ੍ਹਿਆ ਕਰੀਏ, ਇਹ ਸ਼ੁਭ ਗੁਣ ਧਾਰਨ ਕਰੀਏ, ਉਹ ਸ਼ੁਭ ਗੁਣ ਆਉਣਗੇ ਵਾਹਿਗੁਰੂ ਜੀ ਨੂੰ ਯਾਦ ਕੀਤਿਆਂ। ਜਦੋਂ ਸਤਿਗੁਰਾਂ ਨੂੰ ਯਾਦ ਕਰਾਂਗੇ, ਹਿਰਦੇ ਵਿੱਚ ਸ਼ੁਭ ਗੁਣ ਪ੍ਰਵੇਸ਼ ਕਰਨਗੇ। ਜਦੋਂ ਗੁਣ ਆ ਜਾਣਗੇ ਫਿਰ ਭਗਤੀ ਆ ਜਾਵੇਗੀ, ਜਦੋਂ ਭਗਤੀ ਆ ਜਾਵੇਗੀ ਫਿਰ ਪਰਮੇਸ਼ਰ ਆ ਜਾਵੇਗਾ। ਐਵੇਂ ਵਾਹਿਗੁਰੂ ਜੀ ਮਹਾਰਾਜ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰਾਂ ਨੇ ਸਾਨੂੰ ਬਹੁਤ ਬੇਅੰਤ ਬਾਣੀਆਂ ਬਖਸ਼ੀਆਂ ਹਨ, ਜਿਨ੍ਹਾਂ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵਨ ਬਦਲ ਜਾਂਦਾ ਹੈ। ਮਹਾਰਾਜ ਦੀ ਕਿਰਪਾ ਨਾਲ ਪਾਪ ਲੱਥ ਜਾਂਦੇ ਹਨ, ਕਿਰਪਾ ਵਰਤ ਜਾਂਦੀ ਹੈ। ਤੇ ਸੱਚੇ ਪਾਤਸ਼ਾਹ ਸਾਨੂੰ ਇਹੀ ਮੱਤ ਦਿੰਦੇ ਆ ਵੀ ਇਹ ਜਿਹੜਾ ਸੰਸਾਰ ਹੈ, ਇੱਥੇ ਕਿਸੇ ਨੇ ਕਦੇ ਥਿਰ ਨਹੀਂ ਰਹਿਣਾ, ਸਾਰਿਆਂ ਨੇ ਇੱਥੋਂ ਜਾਣਾ ਹੈ, ਇੱਥੇ ਚਿੱਤ ਲਾਉਣ ਦਾ ਕੋਈ ਲਾਭ ਨਹੀਂ। ਇਸੇ ਕਰਕੇ ਪਰਮੇਸ਼ਰ ਦਾ ਭਜਨ ਕਰੋ, ਵਾਹਿਗੁਰੂ ਜੀ ਦਾ ਭਜਨ ਕਰੋ, ਜਿਹੜਾ ਸਾਰਿਆਂ ਖੰਡਾਂ ਬ੍ਰਹਮੰਡਾਂ ਦੇ ਵਿੱਚ ਸਾਡੀ ਰਾਖੀ ਕਰਨ ਵਾਲਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਕਹਿੰਦੇ ਆ, ਐਵੇਂ ਜ਼ਿੰਦਗੀ ਜੀਓ ਵੀ ਇਹ ਜ਼ਿੰਦਗੀ ਜੀਉ ਕੇ ਸਦਾ ਸਦੀਵੀ ਸੁੱਖ ਪਰਮੇਸ਼ਰ ਦੇ ਘਰ ਸਾਨੂੰ ਪ੍ਰਾਪਤ ਹੋਵੇ।
ਤੇ ਮਹਾਰਾਜ ਕਹਿੰਦੇ ਕਾਹਦਾ ਗਰਬ ਕਰਨਾ ਹੈ, ਕਿਸੇ ਪ੍ਰਕਾਰ ਗਰਬ ਨਾ ਕਰੋ। ਜੋ ਵੀ ਕੋਈ ਕਿਰਿਆ ਕਰਦਾ, ਕੋਈ ਸੇਵਾ ਕਰਦਾ, ਕੋਈ ਸਿਮਰਨ ਕਰਦਾ, ਉਹਦਾ ਹੰਕਾਰ ਨਹੀਂ ਕਰਨਾ ਚਾਹੀਦਾ। ਮਹਾਰਾਜ ਕਹਿੰਦੇ ਆ, ਜਾਂ ਰਹਿਣਾ ਨਾਹੀ ਐਤ ਜਗ ਤਾਂ ਕਾਇਤ ਗਾਰਬ ਹੰਢੀਐ। ਜਦੋਂ ਇੱਥੇ ਰਹਿਣਾ ਹੀ ਨਹੀਂ ਆ ਤੇ ਫਿਰ ਖਾਲਸਾ ਜੀ ਇੱਥੇ ਜਿਹੜਾ ਕੀਤਾ ਹੋਇਆ ਕਾਰਜ ਹੈ ਉਹਦਾ ਕਾਹਦਾ ਗਰਬ ਕਰਨਾ। ਇੱਥੇ ਤੇ ਕਿਸੇ ਨੇ ਟਿਕਣਾ ਹੀ ਨਹੀਂ ਹੈ, ਕੋਈ ਰਹਿ ਹੀ ਨਹੀਂ ਸਕਦਾ, ਸਾਰਿਆਂ ਨੂੰ ਇੱਥੋਂ ਜਾਣਾ ਪੈਣਾ, ਛੱਡ ਕੇ ਘਰ-ਬਾਰ, ਛੱਡ ਕੇ ਮਹਿਲ ਮਾੜੀਆਂ, ਛੱਡ ਕੇ ਚੌਧਰਪੁਣਾ, ਛੱਡ ਕੇ ਸਭ ਕੁਝ ਛੱਡ ਕੇ ਇੱਥੋਂ ਜਾਣਾ ਪੈਣਾ। ਫਿਰ ਮਹਾਰਾਜ ਕਹਿੰਦੇ ਕਾਹਦਾ ਭਾਈ ਤੁਸੀਂ ਗਰਬ ਕਰਦੇ ਹੋ, ਵਾਹਿਗੁਰੂ ਜੀ ਦਾ ਸਿਮਰਨ ਭਜਨ ਕਰਿਆ ਕਰੋ, ਬੰਦਗੀ ਕਰਿਆ ਕਰੋ, ਕਿਉਂਕਿ ਬੰਦਾ ਉਹੀ ਹੈ ਜਿਹੜਾ ਬੰਦਗੀ ਕਰਦਾ ਹੈ। ਬੰਦਗੀ ਕਰਨ ਵਾਲਾ ਹੀ ਖਾਲਸਾ ਜੀ ਬੰਦਾ ਹੈ, ਦੂਸਰੇ ਨੂੰ ਮਹਾਰਾਜ ਨੇ ਬੰਦਾ ਨਹੀਂ ਮੰਨਿਆ। ਜਿਹੜਾ ਵਕਤ ਨੂੰ ਵਿਚਾਰ ਲੈਂਦਾ ਹੈ, ਜਿਹੜਾ ਵਕਤ ਨੂੰ ਵਿਚਾਰਦਾ ਕਿ ਭਾਈ ਇਹੋ ਸਮਾਂ ਹੈ ਮੇਰੇ ਕੋਲ ਵਾਹਿਗੁਰੂ ਜੀ ਨਾਲ ਜੁੜਨ ਦਾ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਕਿ ਇਹੋ ਹੀ ਵਾਰੀ ਹੈ ਪਰਮੇਸ਼ਰ ਨੂੰ ਮਿਲਣ ਦੀ ਜਿਹੜਾ ਵਿਚਾਰ ਲੈਂਦਾ। ਮਹਾਰਾਜ ਕਹਿੰਦੇ ਵਕਤ ਵਿਚਾਰੇ ਸੋ ਬੰਦਾ ਹੋਏ, ਜਿਹੜਾ ਵਕਤ ਦੀ ਵਿਚਾਰ ਕਰ ਲੈਂਦਾ ਉਹਨੂੰ ਬੰਦਾ ਆਖਿਆ ਜਾਂਦਾ। ਨਹੀਂ ਤੇ ਖਾਲਸਾ ਜੀ ਸਾਰਾ ਸੰਸਾਰ ਫਿੱਕਾ ਬੋਲਦਾ ਹੈ, ਮਾੜਾ ਬੋਲਦਾ ਹੈ, ਮਾੜਾ ਸੋਚਦਾ ਸਮਝਦਾ ਹੈ, ਤੇ ਇਸ ਕਰਕੇ ਉਹਦੇ ਹਿਰਦੇ ਵਿੱਚ ਭਗਤੀ ਪੈਦਾ ਨਹੀਂ ਹੁੰਦੀ, ਸ਼ੁਭ ਗੁਣ ਪੈਦਾ ਨਹੀਂ ਹੁੰਦੇ। ਤੇ ਮਹਾਰਾਜ ਕਹਿੰਦੇ ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਜਿਹੜਾ ਫਿੱਕਾ ਬੋਲਦਾ ਹੈ, ਮਾੜਾ ਬੋਲਦਾ ਹੈ, ਉਹਦਾ ਤਨ ਤੇ ਮਨ ਦੋਵੇਂ ਖਾਲਸਾ ਜੀ ਰੋਗੀ ਰਹਿੰਦੇ ਆ। ਉਹ ਰੋਗ ਦੇ ਵਿੱਚ ਹੀ ਭਰਿਆ ਰਹਿੰਦਾ ਹੈ, ਉਹਨੂੰ ਸੁੱਖ ਨਹੀਂ ਪ੍ਰਾਪਤ ਹੁੰਦਾ, ਉਹਨੂੰ ਚੰਬੜੇ ਰਹਿੰਦੇ ਨੇ ਰੋਗ ਚਿੰਤਾ ਝੋਰੇ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਇਹੀ ਗੱਲ ਸਮਝਾਉਂਦੇ, ਕਿਉਂ ਕਰਦੇ ਹੋ ਝੋਰੇ ਭਾਈ, ਕਿਉਂ ਕਰਦੇ ਹੋ ਹੰਕਾਰ? ਕਿਉਂਕਿ ਜੋ ਬਣਿਆ ਹੈ ਉਹਨੇ ਇੱਥੋਂ ਜਾਣਾ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ, ਸਾਰਾ ਕੁਝ ਇੱਥੋਂ ਚਲੇ ਜਾਣਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਮਿਹਨਤ ਕਰੋ, ਭਜਨ ਕਰੋ, ਬੰਦਗੀ ਕਰੋ, ਸ਼ੁਭ ਗੁਣ ਕਰੋ, ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਐ। ਆਪ ਹੀ ਭਾਈ ਆਪਣੇ ਹੱਥੀਂ ਇਹੋ ਜਿਹੇ ਗੁਣ ਕਰੋ, ਇਹੋ ਜਿਹੇ ਗੁਣ ਹਾਸਲ ਕਰੋ, ਇਹੋ ਜਿਹੇ ਕੰਮ ਕਰੋ, ਇਹੋ ਜਿਹੀ ਨੇਕੀ ਕਮਾਓ, ਨਾਮ ਜਪੋ ਤੇ ਆਪਣਾ ਕਾਜ ਸਵਾਰੋ। ਨਹੀਂ ਤੇ ਮਹਾਰਾਜ ਕਹਿੰਦੇ ਭਾਈ ਇੱਥੇ ਤੁਹਾਨੂੰ ਕਿਸੇ ਨੇ ਰੱਖਣਾ ਨਹੀਂ, ਸਾਰਾ ਕੁਛ ਉਦਮ ਭਾਈ ਆਪ ਕਰਨਾ ਪੈਣਾ, ਆਪ ਭਜਨ ਕਰਨਾ ਪੈਣਾ। ਮਹਾਰਾਜ ਕਹਿੰਦੇ ਕਿਸੇ ਬੰਦੇ ਨੂੰ ਪਤਾ ਲੱਗ ਜਾਵੇ ਕਿ ਮੈਂ ਜੋ ਕਰਾਂਗਾ ਉਹਦੇ ਹੀ ਮੈਨੂੰ ਸਜ਼ਾ ਭੋਗਣੀ ਪੈਣੀ, ਜਦੋਂ ਇਹ ਬੰਦੇ ਨੂੰ ਪਤਾ ਹੀ ਹੈ ਫਿਰ ਬੰਦਾ ਮਾੜੀ ਕਮਾਈ ਕਿਉਂ ਕਰਦਾ, ਮਾੜੇ ਕੰਮ ਕਿਉਂ ਕਰਦਾ, ਕਿਉਂ ਇਹੋ ਜਿਹੇ ਕੰਮ ਕਰਦਾ ਜਿਸ ਵਿੱਚ ਕਰਕੇ ਭੋਗਣਾ ਪੈ ਜਾਵੇ। ਸਮਝ ਤੇ ਸਾਰਿਆਂ ਨੂੰ ਹੀ ਹੈ। ਮੰਨ ਲਓ ਹੁਣ ਕਿਸੇ ਬੰਦੇ ਨੇ ਕੋਠੇ 'ਤੇ ਚੜ੍ਹਨਾ ਤੇ ਪੌੜੀ ਰਾਹੀਂ ਚੜ੍ਹ ਰਿਹਾ, ਤੇ ਜਿਉਂ-ਜਿਉਂ ਖਾਲਸਾ ਜੀ ਇੱਕ ਪੌੜੇ ਤੋਂ ਦੂਜੇ 'ਤੇ ਜਾਂਦਾ ਤੇ ਥੱਲੜੇ ਪੌੜੇ ਨੂੰ ਤੋੜ ਦਿੰਦਾ।
ਉੱਪਰਲੀ ਪੌੜੀ ਤੇ ਪੈਰ ਰੱਖਦਾ, ਪੌਡੇ ਤੇ ਪੈਰ ਰੱਖਦਾ, ਥੱਲੜੇ ਨੂੰ ਤੋੜ ਦਿੰਦਾ। ਇੱਦਾਂ ਖਾਲਸਾ ਜੀ ਕੋਠੇ ਤੇ ਚੜ੍ਹ ਜਾਂਦਾ। ਹੁਣ ਉਹਨੂੰ ਕੋਠੇ ਤੋਂ ਉਤਰਨਾ ਵੀ ਪੈਣਾ ਤੇ ਕਿਵੇਂ ਉਤਰੇਗਾ? ਪੌੜੀ ਤੇ ਉਹਨੇ ਸਾਰੀ ਤੋੜ ਲਈ, ਕਿਵੇਂ ਉਤਰ ਸਕਦਾ ਹੈ ਉੱਥੋਂ? ਤੇ ਜਦੋਂ ਪਤਾ ਹੈ ਵੀ ਆਪ ਹੀ ਕਰਕੇ ਆਪ ਹੀ ਭੋਗਣਾ ਪੈਣਾ ਹੈ, ਫਿਰ ਮਹਾਰਾਜ ਕਹਿੰਦੇ ਤੁਸੀਂ ਕਿਉਂ ਮਾੜੇ ਕਰਮ ਕਰਦੇ ਹੋ? ਉਦਮ ਕਰੋ, ਪਰਮੇਸ਼ਰ ਅੱਗੇ ਅਰਦਾਸਾਂ ਕਰੋ, ਭਜਨ ਬੰਦਗੀ ਕਰੋ, ਤੁਹਾਡੇ ਅੰਦਰੋਂ ਮਾੜੀ ਬਿਰਤੀ ਦੂਰ ਕਰ ਦੇਗਾ ਰੱਬ। ਮਹਾਰਾਜ ਕਹਿੰਦੇ ਆ ਵੀ ਜਿਹਦਾ ਸਿਮਰਨ ਕੀਤਿਆਂ ਪਤਾ ਸੁੱਖ ਮਿਲਣਾ, ਫਿਰ ਉਹਨੂੰ ਭੁਲਾਉਣੇ ਕਿਉਂ ਆ? ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਵਾਹਿਗੁਰੂ ਜੀ ਦਾ ਸਿਮਰਨ ਕਰਨ ਦੇ ਨਾਲ, ਵਾਹਿਗੁਰੂ ਜੀ ਦੀ ਸੇਵਾ ਕਰਨ ਦੇ ਨਾਲ, ਸਤਿਗੁਰਾਂ ਨਾਲ ਜੁੜਨ ਦੇ ਨਾਲ ਸਾਨੂੰ ਸੁੱਖ ਪ੍ਰਾਪਤ ਹੋਣਾ। ਤੇ ਫਿਰ ਖਾਲਸਾ ਜੀ ਅਸੀਂ ਉਸ ਵਾਹਿਗੁਰੂ ਜੀ ਨੂੰ ਭੁੱਲਦੇ ਕਿਉਂ ਹਾਂ? ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸਮਾਲੀਐ। ਉਹਨੂੰ ਸਦਾ ਯਾਦ ਰੱਖਣਾ ਚਾਹੀਦਾ, ਜਿਹਨੂੰ ਯਾਦ ਰੱਖਿਆ ਸੁੱਖ ਮਿਲਦਾ। ਹੁਣ ਖਾਲਸਾ ਜੀ ਪਤਾ ਹੈ ਕਿ ਪੈਸੇ ਨਾਲ ਸਭ ਕੁਝ ਮਿਲ ਜਾਂਦਾ, ਫਿਰ ਬੰਦਾ ਪੈਸਾ ਸਾਂਭ ਕੇ ਰੱਖਦਾ ਨਾ। ਜਦੋਂ ਪਤਾ ਹੈ ਵੀ ਪੈਸੇ ਨਾਲ ਅਸੀਂ ਸਭ ਕੁਝ ਖਰੀਦ ਸਕਦੇ ਹਾਂ ਸੰਸਾਰ ਵਿੱਚ, ਫਿਰ ਉਹ ਪੈਸੇ ਨੂੰ ਸਾਂਭਦਾ। ਜਦੋਂ ਪਤਾ ਹੈ ਕਿ ਮੈਂ ਕਿਤਾਬਾਂ ਤੋਂ ਪੜ੍ਹਾਂਗਾ ਤੇ ਸੋਹਣੇ ਪੇਪਰ ਦੇਵਾਂਗਾ ਤੇ ਪਾਸ ਹੋਵਾਂਗਾ, ਉਹ ਕਿਤਾਬਾਂ ਨੂੰ ਸਾਂਭਦਾ। ਫਿਰ ਖਾਲਸਾ ਜੀ ਜਦੋਂ ਪਤਾ ਹੈ ਸੁੱਖ ਰੱਬ ਦੇ ਨਾਮ ਵਿੱਚ ਹੈ, ਰੱਬ ਦਾ ਨਾਮ ਕਿਉਂ ਨਹੀਂ ਬੰਦਾ ਜਪਦਾ? ਇਹ ਕੁਐਸਚਨ ਬਣਦੇ ਹਨ। ਬੰਦਾ ਖਾਲਸਾ ਜੀ ਆਪ ਆਲਸੀ ਹੈ, ਰੱਬ ਦੇ ਨਾਮ ਵੱਲ ਨੂੰ ਹਮੇਸ਼ਾ ਬੰਦੇ ਨੂੰ ਆਲਸ ਪੈਂਦਾ। ਬਾਕੀ ਸਾਰੇ ਕੰਮ ਮਨੁੱਖ ਕਰ ਸਕਦਾ ਹੈ, ਪਰ ਜਿਸ ਵੇਲੇ ਵਾਹਿਗੁਰੂ ਜੀ ਦਾ ਭਜਨ ਕਰਨਾ ਹੁੰਦਾ, ਬੰਦਗੀ ਕਰਨੀ ਹੁੰਦੀ, ਉਦੋਂ ਆਲਸ ਪੈ ਜਾਂਦਾ। ਤੇ ਮਹਾਰਾਜ ਕਹਿੰਦੇ ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ। ਜਦੋਂ ਪਤਾ ਹੈ ਕਿ ਆਪਣੇ ਮਾੜੇ ਕਰਮ ਸਾਡੇ ਅੱਗੇ ਆ ਕੇ ਦੁੱਖ ਰੋਗ ਤਕਲੀਫਾਂ ਬਣਨਗੇ, ਫਿਰ ਮਾੜੇ ਕਰਮ ਕਿਉਂ ਕਰਨੇ ਆ? ਵਾਹਿਗੁਰੂ ਜੀ ਅੱਗੇ ਅਰਦਾਸਾਂ ਕਰਕੇ ਭੁੱਲਾਂ ਬਖਸ਼ਾਓ, ਮਹਾਰਾਜ ਕਿਰਪਾ ਕਰਨਗੇ, ਕਿਉਂਕਿ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਾਰਿਆਂ ਦੀ ਸੁਣਨ ਵਾਲੇ ਆ। ਇਸ ਕਰਕੇ ਆਪਾਂ ਵੀ ਅਰਦਾਸਾਂ ਕਰੀਏ, ਸਾਡੀ ਵੀ ਮਹਾਰਾਜ ਸੁਣਨਗੇ। ਜੇ ਮਹਾਰਾਜ ਕਹਿੰਦੇ ਜਦੋਂ ਕੋਈ ਨੌਕਰੀ ਕਰ ਰਿਹਾ ਕਿਸੇ ਦੀ, ਕੋਈ ਨੌਕਰ ਹੋਵੇ, ਮੰਨ ਲਓ ਆਪਾਂ ਕੋਈ ਨੌਕਰ ਰੱਖਿਆ ਘਰ ਦੇ ਵਿੱਚ, ਤੇ ਖਾਲਸਾ ਜੀ ਉਹ ਸਾਡੀ ਨੌਕਰੀ ਕਰਦਾ, ਪਰ ਆਕੜੇ ਵੀ ਸਾਡੇ ਅੱਗੇ ਪੂਰਾ। ਨੌਕਰੀ ਵੀ ਕਰੇ, ਨੌਕਰ ਵੀ ਬਣੇ, ਪੈਸੇ ਵੀ ਲਵੇ ਤੇ ਆਕੜੇ ਵੀ ਪੂਰਾ, ਇੱਦਾਂ ਕਦੇ ਵੀ ਜਿਹੜਾ ਮਾਲਕ ਹੈ ਖੁਸ਼ ਨਹੀਂ ਹੁੰਦਾ। ਤੇ ਮਹਾਰਾਜ ਕਹਿੰਦੇ ਆ, ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਸ਼ਲੋਕ ਹੈ ਖਾਲਸਾ ਜੀ ਕਿ ਚਾਕਰ ਲੱਗਾ ਚਾਕਰੀ ਨਾਲੇ ਗਾਰਬਵਾਦ। ਜਿਹੜਾ ਨੌਕਰ ਹੈ ਨਾਲੇ ਤੇ ਮਾਲਕ ਦੀ ਨੌਕਰੀ ਕਰੀ ਜਾਂਦਾ, ਨਾਲੇ ਮਾਲਕ ਨਾਲ ਆਕੜੀ ਜਾਂਦਾ, ਅੱਖਾਂ ਕੱਢੀ ਜਾਂਦਾ, ਮਾਲਕ ਨੂੰ ਗੱਲਾਂ ਕਰੀ ਜਾਂਦਾ। ਗੱਲਾਂ ਕਰੇ ਘਨੇਰੀਆਂ ਖਸਮ ਨਾ ਪਾਏ ਸਾਧ। ਤੇ ਗੱਲਾਂ ਕਰਦਾ ਟਕੇ ਟਕੇ ਦੀਆਂ, ਤੇ ਉਹ ਮਾਲਕ ਫਿਰ ਉਹ 'ਤੇ ਕਦੇ ਖੁਸ਼ ਨਹੀਂ ਹੁੰਦਾ ਖਾਲਸਾ ਜੀ। ਗੱਲਾਂ ਕਿਹੜੀਆਂ? ਰੱਬ ਨੇ ਸਾਨੂੰ ਨਹੀਂ ਦਿੱਤਾ, ਰੱਬ ਨੇ ਸਾਨੂੰ ਕੀ ਦਿੱਤਾ, ਅਸੀਂ ਰੱਬ ਕੋ ਕੀ ਲੈਣਾ, ਰੱਬ ਤੇ ਹੈਗਾ ਨਹੀਂ। ਇਹ ਮਾੜੀਆਂ ਗੱਲਾਂ ਹਨ। ਮਹਾਰਾਜ ਕਹਿੰਦੇ ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ। ਜੇ ਉਹ ਆਪਣਾ ਆਪ ਮਿਟਾ ਕੇ ਮਾਲਕ ਦੀ ਸੇਵਾ ਕਰੂਗਾ ਤਾਂ ਉਸ ਨੌਕਰ ਨੂੰ ਮਾਲਕ ਦੇ ਦਰੋਂ ਕੁਛ ਪ੍ਰਾਪਤ ਹੋਵੇਗਾ। ਨਾਨਕ ਜਿਸਨੂੰ ਲੱਗਾ ਤਿਸ ਮਿਲੈ ਲੱਗਾ ਸੋ ਪ੍ਰਵਾਨ। ਜਿਹੜਾ ਮਾਲਕ ਨਾਲ ਜੁੜਿਆ ਹੈ, ਆਪਾ ਪ੍ਰਭਾਵ ਮਿਟਾ ਕੇ ਸੇਵਾ ਕਰਦਾ ਹੈ, ਉਹਨੂੰ ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਘਰ ਕਬੂਲ ਕਰ ਲੈਂਦੇ ਆ। ਉਹਦਾ ਫਿਰ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਦੇ ਪਾਪਾਂ ਦੀ ਨਿਵਰਤੀ ਕਰਕੇ, ਦੁੱਖਾਂ ਦੀ ਨਿਵਰਤੀ ਕਰਕੇ ਆਪਣੇ ਚਰਨਾਂ ਕਮਲਾਂ ਵਿੱਚ ਜੋੜ ਲੈਂਦੇ ਆ। ਸੋ ਆਪਾਂ ਵੀ ਭਾਈ ਮਹਾਰਾਜ ਦੇ ਚਰਨਾਂ ਵਿੱਚ ਫੇਰ ਹੀ ਜੁੜ ਸਕਦੇ ਹਾਂ। ਜੇ ਆਪਾਂ ਨਾਮ ਵੀ ਜਪਾਂਗੇ ਤੇ ਸਤਿਗੁਰਾਂ ਨੂੰ ਗੱਲਾਂ ਵੀ ਕਰੀ ਜਾਵਾਂਗੇ, ਫਿਰ ਸਾਨੂੰ ਪ੍ਰਾਪਤ ਕੁਛ ਨਹੀਂ ਜੇ ਹੋਣਾ। ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਸਾਡਾ ਹੁਕਮ ਨਹੀਂ ਚੱਲ ਸਕਦਾ, ਸਾਡੀ ਕੀਤੀ ਹੋਈ ਅਰਦਾਸ ਹੀ ਉੱਥੋਂ ਤੱਕ ਜਾ ਸਕਦੀ ਹੈ। ਮਹਾਰਾਜ ਕਹਿੰਦੇ ਸਾਹਿਬ ਸੇਤੀ ਹੁਕਮ ਨਾ ਚੱਲੈ, ਕਹੀ ਬਣੈ ਅਰਦਾਸ। ਉਸ ਪਰਮੇਸ਼ਰ ਵਾਹਿਗੁਰੂ ਤੇ ਤੁਹਾਡਾ ਹੁਕਮ ਨਹੀਂ ਚੱਲ ਸਕਦਾ। ਖਾਲਸਾ ਜੀ, ਉਸ ਵਾਹਿਗੁਰੂ ਭਲੀ ਪੂਰਨ ਪਰਮੇਸ਼ਰ ਜਿਹੜਾ ਖੰਡਾਂ ਬ੍ਰਹਮੰਡਾਂ ਦਾ ਰਾਖਾ ਹੈ, ਸਾਜਣ ਵਾਲਾ ਹੈ, ਸਿਰਜਣਹਾਰ ਹੈ, ਜਿਹਨੇ ਕਰੋੜਾਂ ਧਰਤੀਆਂ, ਕਰੋੜਾਂ ਸੂਰਜ ਸਾਜੇ ਹਨ, ਕਰੋੜਾਂ ਕੁਝ ਤਾਂ ਸਾਜਿਆ ਹੈ। ਤੇ ਖਾਲਸਾ ਜੀ ਅਸੀਂ ਤੁੱਛ ਜਿਹੇ ਬੰਦੇ ਉਹਦੇ ਉੱਤੇ ਖਾਲਸਾ ਜੀ ਹੁਕਮ ਚਲਾਈਏ, ਉਹ ਹੋ ਨਹੀਂ ਸਕਦਾ। ਵਾਹਿਗੁਰੂ ਜੀ ਅੱਗੇ ਨਿਮਰਤਾ ਹੀ ਫੱਬਦੀ ਹੈ। ਜਿਹੜਾ ਨਿਮਰਤਾ ਵਿੱਚ ਹੋ ਕੇ ਅਰਦਾਸ ਕਰਦਾ, ਉਹਦੀ ਅਰਦਾਸ ਹੀ ਸਤਿਗੁਰਾਂ ਤੱਕ ਪਹੁੰਚਦੀ ਹੈ, ਤੇ ਜਿਹੜਾ ਹੁਕਮ ਕਰਦਾ ਉਹਦਾ ਫਿਰ ਖਾਲਸਾ ਜੀ ਕਿਸੇ ਪ੍ਰਕਾਰ ਵੀ ਝੋਲੀ ਵਿੱਚ ਕੱਖ ਨਹੀਂ ਪੈਂਦਾ, ਖਾਲੀ ਦਾ ਖਾਲੀ ਉਹ ਰਹਿ ਜਾਂਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਭਾਈ ਜਿਹੜਾ ਮਾਲਕ ਨੂੰ ਭਾ ਜਾਂਦਾ ਹੈ ਨੌਕਰ, ਉਹੀ ਭਾਈ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਭਾਉਂਦਾ, ਦੂਜਾ ਨਹੀਂ। ਸੋ ਆਓ ਖਾਲਸਾ ਜੀ, ਜਿਸ ਵਾਹਿਗੁਰੂ ਨੇ ਸਭ ਕੁਝ ਦਿੱਤਾ ਹੈ ਉਹਨੂੰ ਸਾਬਾਸ ਕਹਿਣਾ ਚਾਹੀਦਾ, ਧੰਨ ਕਹਿਣਾ ਚਾਹੀਦਾ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ, ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੈ ਅਰਦਾਸ। ਉੱਥੇ ਹੁਕਮ ਨਹੀਂ ਚੱਲਣਾ, ਉੱਥੇ ਅਰਜ਼ੀ ਚੱਲਣੀ ਹੈ ਤੇ ਉਹਨੂੰ ਸਦਾ ਸਲਾਉਂਦੇ ਰਹੀਏ ਜਿਹਦਾ ਦਿੱਤਾ ਖਾ ਰਹੇ ਹਾਂ। ਸੋ ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਜੋ ਆਈ ਹੈ ਖਾਲਸਾ ਜੀ, ਇਹ ਹੱਡ ਬੀਤੀ ਜਿੱਦਾਂ ਦਾਸ ਨੇ ਕੱਲ੍ਹ ਵਾਲੀ ਹੱਡ ਬੀਤੀ ਵਿੱਚ ਦੱਸਿਆ ਸੀ ਵੀ ਇੱਕ ਹੱਡ ਬੀਤੀ ਹੋਰ ਆਈ ਹੈ ਖਾਲਸਾ ਜੀ, ਕਿ ਇਹ ਵੀ ਪਰਿਵਾਰ ਵਿੱਚੋਂ ਉਹਨਾਂ ਦੇ ਜੀ ਜਿਹੜਾ ਬੋਲਦਾ ਨਹੀਂ ਸੀ ਤੇ ਮਹਾਰਾਜ ਨੇ ਕਿਰਪਾ ਕੀਤੀ। ਆਓ ਸਰਵਣ ਕਰਨਾ ਕਰੀਏ। ਇਹ ਹੱਡ ਬੀਤੀ ਖਾਲਸਾ ਜੀ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਆ ਕਿ ਉਹਨਾਂ ਦਾ ਵੀ ਖਾਲਸਾ ਜੀ ਭੁਜੰਗੀ ਜਿਹੜਾ ਸੀ 7.5 ਸਾਲ ਦਾ ਹੋ ਗਿਆ ਸੀਗਾ ਤੇ ਪਰ ਬੋਲਦਾ ਨਹੀਂ ਸੀਗਾ ਵੀ ਮਤਲਬ ਡਾਕਟਰਾਂ ਨੇ ਵੀ ਇਹ ਗੱਲ, ਉਹਨਾਂ ਨੂੰ ਵੀ ਇਹ ਗੱਲ ਕਹਿ ਦਿੱਤੀ ਸੀ ਵੀ ਇਹ ਜਿਹੜਾ ਇਹ ਬੋਲ ਨਹੀਂ ਸਕਦਾ, ਵੀ ਹੁਣ ਤੇਰੀ ਉਮਰ ਵੀ ਕਾਫੀ ਹੋ ਗਈ ਆ, ਹੁਣ ਨਹੀਂ ਇਹਨੇ ਬੋਲਣਾ, ਵੀ ਇਹ ਜਮਾਂਦਰੂ ਇਹਦੀ ਆਵਾਜ਼ ਹੈ ਨਹੀਂ ਗੀ। ਤੇ ਉਸ ਤੋਂ ਬਾਅਦ ਖਾਲਸਾ ਜੀ ਉਹ ਬੱਚੇ ਦਾ ਛੋਟਾ ਜਿਹਾ ਕੋਈ ਆਪਰੇਟ ਉਹਨਾਂ ਨੇ ਗਲੇ ਰਾਹੀਂ ਕੀਤਾ ਵੀ ਸੀਗਾ ਬੱਚੇ ਦਾ, ਪਰ ਕੋਈ ਫਰਕ ਨਹੀਂ ਪਿਆ, ਉਹਨਾਂ ਆਵਾਜ਼ ਨਹੀਂ ਬੱਚੇ ਦੀ ਚੱਲੀ। ਜਿੱਦਾਂ ਆਪਾਂ ਜਾਣਦੇ ਹੀ ਹਾਂ ਗੂੰਗਾ ਜਿਵੇਂ ਕੋਈ ਬੋਲਦਾ ਉੱਦਾਂ ਹੀ ਸਿਰਫ ਉਹ ਆਵਾਜ਼ਾਂ ਕੱਢਦਾ ਸੀਗਾ, ਕੋਈ ਅੱਖਰ ਨਹੀਂ ਸੀ ਬੋਲਦਾ। ਤੇ ਉਸ ਤੋਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਕੋਈ ਵਰਤਣੀ ਹੁੰਦੀ ਆ ਜਿਵੇਂ, ਤੇ ਭੈਣ ਦੱਸਦੀ ਆ ਕਿ ਇਹ ਵੀ ਖਾਲਸਾ ਜੀ ਹਿੰਦੂ ਪਰਿਵਾਰ ਦੇ ਵਿੱਚੋਂ ਆ ਮਾਤਾ। ਕੱਲ੍ਹ ਵੀ ਮੈਂ ਜਿਹੜੀ ਹੱਡਬੀਤੀ ਉਹ ਬੱਚੇ ਦੀ ਸੁਣਾਈ ਸੀ, ਉਹ 4.5 ਸਾਲ ਦਾ ਸੀਗਾ ਤੇ ਇਹ ਖਾਲਸਾ ਜੀ 7.5 ਸਾਲ ਦਾ ਜਾਂ 8 ਸਾਲ ਦਾ ਬੱਚਾ। ਤੇ ਮਹਾਰਾਜ ਨੇ ਕਿਵੇਂ ਇਹ 'ਤੇ ਕਿਰਪਾ ਕੀਤੀ, ਆਪਾਂ ਸਰਵਣ ਕਰਦੇ ਹਾਂ। ਭੈਣ ਦੱਸਦੀ ਆ ਕਿ ਜਦੋਂ ਇੱਦਾਂ ਸਾਰੇ ਪਾਸਿਓਂ ਅਸੀਂ ਥੱਕ ਹਾਰ ਗਏ ਨਾ ਵੀ ਸ਼ਾਇਦ ਇਹਨੇ ਨਹੀਂ ਬੋਲਣਾ, ਕਹਿੰਦੇ ਉਸ ਤੋਂ ਬਾਅਦ ਮਹਾਰਾਜ ਦੀ ਕਲਾ ਵਰਤੀ, ਸਤਿਗੁਰਾਂ ਦੀ ਕੋਈ ਮਿਹਰ ਵਰਤੀ ਤੇ ਜਿਹੜੀ ਭੈਣ ਦਾ ਇਹ ਬੇਟਾ ਆ 8 ਸਾਲ ਦਾ ਜਾਂ 7.5 ਸਾਲ ਦਾ, ਉਹਨਾਂ ਦੇ ਘਰ ਦੇ ਵਿੱਚ ਨਾ ਉਹਨਾਂ ਦੀ ਜਿਹੜੀ ਨਨਾਣ ਸੀਗੀ ਉਹ ਚੌਪਈ ਸਾਹਿਬ ਦੇ ਬਹੁਤ ਪਾਠ ਕਰਦੀ ਸੀ, ਮਹਾਰਾਜ 'ਤੇ ਸ਼ਰਧਾ ਸੀ ਉਹਦੀ, ਜਪਜੀ ਸਾਹਿਬ ਦੇ ਚੌਪਈ ਸਾਹਿਬ ਦੇ ਪਾਠ ਕਰਦੀ ਸੀ। ਤੇ ਉਹਨਾਂ ਨੇ ਨਾ ਕੋਈ ਗਰੁੱਪ ਬਣਾਇਆ ਸੀਗਾ ਬਾਣੀ ਪੜ੍ਹਨ ਵਾਸਤੇ, ਜਿੱਦਾਂ ਬਾਣੀ ਆਪਾਂ ਪੜ੍ਹਦੇ ਹਾਂ, ਕੋਈ ਕਿਸੇ ਨੂੰ ਭੇਜਦਾ, ਤੇ ਮਹਾਰਾਜ ਕਿਰਪਾ ਕਰਨ ਆਪਾਂ ਖਾਲਸਾ ਜੀ ਆਰੰਭ ਕਰਾਂਗੇ ਇਹ। ਜਿਵੇਂ ਹੁਣ ਗਾਂਹ ਜਿਹੜਾ ਸਮਾਂ ਆ, ਐਰਕਾਂ ਸਾਲ ਤਾਂ ਆਪਾਂ ਦੇਖ ਲਿਆ, ਪੰਜਾਬ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਪਤਾ ਲੱਗ ਗਿਆ ਖਾਲਸਾ ਜੀ ਬਹੁਤ ਸਾਰਾ ਪਾਣੀ ਜਿਹੜਾ ਆਇਆ, ਹਾਲੇ ਤਾਂ ਇਹ ਕੁਛ ਵੀ ਨਹੀਂ ਆ। ਤੇ ਬਹੁਤ ਬਹੁਤ ਮਹਾਂਪੁਰਸ਼ਾਂ ਦੇ ਬਚਨ ਆ। ਦਾਸ ਨੇ ਕੁਝ 2 ਸਾਲ ਪਹਿਲਾਂ ਵੀ ਆਪਾਂ ਇਹ ਬਚਨ ਕੀਤੇ ਸੀਗੇ ਵੀ ਸਮਾਂ, ਫਿਰ ਆਪਾਂ ਚੁੱਪ ਇਸ ਕਰਕੇ ਹੋ ਗਏ ਸਾਂ ਖਾਲਸਾ ਜੀ, ਕਿਉਂਕਿ ਉਸ ਤੋਂ ਬਾਅਦ ਸਾਰੇ ਹੀ ਲਗਭਗ ਬਾਬੇ ਬੋਲਣ ਲੱਗ ਪਏ ਸੀਗੇ ਇੰਸਟਾਗ੍ਰਾਮ 'ਤੇ ਜਾਂ ਹੋਰ ਰੀਲਾਂ ਰਾਹੀਂ, ਸਾਰੇ ਹੀ ਬਾਬੇ ਕਈ ਜਿਹੜੇ ਮਸ਼ਹੂਰ ਨੇ ਉਹ ਵੀ ਬੋਲਣ ਲੱਗ ਪਏ। ਪਰ ਦਾਸ ਤੇ ਇਸ ਹਿਸਾਬ ਨਾਲ ਬੋਲਦਾ ਜਿਵੇਂ ਪੁਰਾਣੇ ਮਹਾਂਪੁਰਸ਼ਾਂ ਦਾ ਜੀਵਨ ਸੁਣਨ ਕਰਕੇ ਬਾਬਾ ਜੀ ਬਾਬਾ ਈਸਰ ਸਿੰਘ ਸਾਹਿਬ, ਬਾਬਾ ਜੀ ਬਾਬਾ ਵਰਿਆਮ ਸਿੰਘ ਸਾਹਿਬ ਹੁਣੀ ਹੋਏ, ਤੇ ਜਾਂ ਖਾਲਸਾ ਜੀ ਮਹਾਰਾਜ ਦੇ ਬਚਨ ਕਲਗੀਧਰ ਸਵਾਮੀ ਜੀ ਦੇ ਜਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਪ੍ਰਤੱਖ ਬਚਨ ਹਨ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਬਚਨ ਹਨ ਕਿ 100 ਸਾਲ ਬਾਅਦ ਜਿਹੜਾ ਖਾਲਸਾ ਜੀ ਉਹ ਸ਼ਬਦ ਹੈ ਕਿ ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ, ਉਹ ਵਾਲੇ ਸ਼ਬਦ ਦੇ ਵਿੱਚ ਮਹਾਰਾਜ ਨੇ ਹਰ 100 ਸਦੀ ਬਾਅਦ ਆਉਣ ਵਾਲੀ ਤਬਾਹੀ ਦਾ ਦੱਸਿਆ ਹੋਇਆ। ਆਉਣ 78 ਜਾਣ 97 ਹੋਰ ਵੀ ਉੱਠ ਸੀ ਮਰਦ ਕਾ ਚੇਲਾ। ਇਹ 78 ਤੇ 97, ਇਹ 78 ਤੋਂ ਲੈ ਕੇ ਭਾਵ ਸੰਬਤ ਦੇ ਹਿਸਾਬ ਨਾਲ ਇਹ ਮਹਾਰਾਜ ਦਾ ਬਚਨ ਹੈ। ਸੰਨ ਸਤਿਗੁਰਾਂ ਨੇ ਕੋਈ ਨਹੀਂ ਸੀ ਦੱਸੀ। 78 ਤੋਂ ਲੈ ਕੇ ਤੇ 97 ਤੱਕ। 78 ਖਾਲਸਾ ਜੀ 2020 ਦੇ ਵਿੱਚ ਸ਼ੁਰੂ ਹੋ ਗਿਆ ਸੀਗਾ, ਜਦੋਂ ਕਰੋਨਾ ਆਇਆ ਉਦੋਂ 78 ਸ਼ੁਰੂ ਹੋ ਗਿਆ ਸੀ, ਹੁਣ 97 ਤੱਕ, ਭਾਵ 19 ਸਾਲ ਦਾ ਇਹ ਸਮਾਂ। ਇਹਦੇ ਵਿੱਚ ਖਾਲਸਾ ਜੀ ਭਿਆਨਕ ਤੋਂ ਭਿਆਨਕ ਚੀਜ਼ਾਂ ਹੁੰਦੀਆਂ, ਹਰ 100 ਸਾਲ ਬਾਅਦ ਹੋਈਆਂ ਨੇ। ਪਹਿਲੀ ਵਾਰ ਜਦੋਂ ਹੋਈ ਸੀ ਉਦੋਂ ਬਾਬਰ ਚੜ੍ਹ ਕੇ ਖਾਲਸਾ ਜੀ 78 ਦੇ ਵਿੱਚ ਆਇਆ ਸੀ। 97 ਦੇ ਵਿੱਚ ਬਾਬਰ ਮਰ ਜਾਂਦਾ ਹੈ, ਬਹੁਤ ਕਤਲੇ ਗਾਰਤ ਉਹਨੇ ਕੀਤੀ ਸੀ। ਉਸ ਤੋਂ ਬਾਅਦ ਜਿਹੜਾ ਖਾਲਸਾ ਜੀ 100 ਸਾਲ ਬਾਅਦ 78 ਆਇਆ ਸੀ, ਉਦੋਂ ਛੇਵੇਂ ਪਾਤਸ਼ਾਹ ਮਹਾਰਾਜ ਦਾ ਵੇਲਾ ਸੀ। 78 ਦੇ ਵਿੱਚ ਪਹਿਲੀ ਜੰਗ ਜਦੋਂ ਸਤਿਗੁਰਾਂ ਨੂੰ ਸ਼ਹੀਦ ਕੀਤਾ, ਫਿਰ ਮਹਾਰਾਜ ਨੇ ਜੰਗਾਂ ਲੜੀਆਂ, 97 ਤੱਕ ਮਹਾਰਾਜ ਨੇ ਖੇਡਾਂ ਕੀਤੀਆਂ। ਫਿਰ 100 ਸਾਲ ਬੀਤਿਆ। 100 ਸਾਲ ਬੀਤਣ ਤੋਂ ਬਾਅਦ ਸਤਿਗੁਰੂ ਕਲਗੀਧਰ ਸਵਾਮੀ ਜੀ ਦਾ ਵੇਲਾ, ਜਦੋਂ ਸਿੱਖਾਂ ਨੇ ਖਾਲਸਾ ਜੀ ਜੰਗਾਂ ਲੜੀਆਂ, ਮਿਸਲਾਂ ਨੇ ਜੰਗਾਂ ਲੜੀਆਂ, ਮਹਾਰਾਜਾ ਰਣਜੀਤ ਸਿੰਘ ਦਾ ਵੇਲਾ ਆ ਗਿਆ, ਸਾਰੀਆਂ ਖੇਡਾਂ ਉਹ ਸਦੀ 'ਚ ਹੋਈਆਂ। ਫਿਰ ਉਸ ਤੋਂ 100 ਸਦੀ ਬਾਅਦ ਖਾਲਸਾ ਜੀ ਇਹ ਧਰਤੀ ਉੱਤੇ ਜੰਗਾਂ ਹੋਈਆਂ, ਜਿਹੜਾ ਦੂਜਾ ਵਿਸ਼ਵ ਯੁੱਧ ਹੋਇਆ। ਫਿਰ ਉਸ ਤੋਂ ਬਾਅਦ ਆ 84 ਹੋ ਗਈ, ਇਹ ਸਾਰਾ ਕੁਝ ਕਤਲੇ ਗੈਰਤ ਹੋਈ ਜਾਂ ਖਾਲਸਾ ਜੀ ਆਪਣਾ 47 ਹੋਇਆ। ਇਹ ਸਾਧੂਆਂ ਨੇ ਧੱਕ ਕੇ ਅੱਗੇ ਲੈ ਗਏ ਸੀਗੇ ਇਹਨੂੰ, ਤੇ ਆਪਣੀਆਂ ਸ਼ਹੀਦਾਂ ਸਿੰਘਾਂ ਦੀਆਂ ਸ਼ਹੀਦੀਆਂ 1914, 15, 16 ਤੋਂ ਸ਼ੁਰੂ ਹੋ ਗਈਆਂ ਸੀ ਖਾਲਸਾ ਜੀ। ਇਵੇਂ 100 ਸਦੀ ਬਾਅਦ ਸਮਾਂ ਆਉਂਦਾ ਤੇ ਇਹ ਸਮੇਂ ਨੇ ਇੱਦਾਂ ਵਰਤ ਕੇ ਲੰਘਣਾ ਹੁੰਦਾ, ਤੇ ਉਹ ਵੀ ਸਮਾਂ ਹੁਣ ਚੱਲ ਰਿਹਾ। ਜਿੰਨਾ ਨਾਮ ਜਪ ਸਕਦੇ ਹਾਂ ਓਨਾ ਹੀ ਭਲਾ ਹੈ। ਜਿਹੜਾ ਬਚਨ ਆਉਂਦਾ ਕਿ ਭਾਈ ਬਹੁਤ ਮਾੜਾ ਸਮਾਂ, ਉਹ ਸਮੇਂ ਦੀ ਤਿਆਰੀ ਹੈ। ਵਾਹਿਗੁਰੂ ਬਖਸ਼ ਵੀ ਸਕਦੇ ਹਨ, ਕਿਉਂਕਿ ਵੱਡੇ ਵੱਡੇ ਸਾਧੂ, ਵੱਡੇ ਵੱਡੇ ਮਹਾਂਪੁਰਸ਼ ਇਸ ਸੰਸਾਰ ਤੋਂ ਕੂਚ ਕਰ ਗਏ ਹਨ, ਚਲੇ ਗਏ ਨੇ। ਗਾਂਹ ਖਾਲਸਾ ਜੀ ਵਿਰਲੇ ਟਾਵੇਂ ਕੋਈ ਸਾਧੂ ਬਚਿਆ ਹੈ, ਜਿਹੜਾ ਕੋਈ ਬਚਿਆ ਹੈ। ਤੇ ਆਪ ਹੀ ਆਪਾਂ ਨੂੰ ਹੁਣ ਮਿਹਨਤ ਕਰਨੀ ਪੈਣੀ। ਅੱਗੇ ਸਾਧ ਬਚਾਉਂਦੇ ਸਨ, ਸੰਸਾਰ ਨੇ ਸਾਧਾਂ ਦੀ ਨਿਰਾਦਰੀ ਇੰਨੀ ਕੀਤੀ ਹੈ ਖਾਲਸਾ ਜੀ, ਸਾਧ ਅਲੋਪ ਹੋ ਗਏ ਹਨ। ਸੋ ਮਹਾਰਾਜ ਕਿਰਪਾ ਕਰਨ ਤੇ ਆਓ ਇਹ ਸਰਵਣ ਕਰੀਏ। ਭੈਣ ਕਹਿੰਦੇ ਗਰੁੱਪ ਦੇ ਵਿੱਚ ਮੈਸੇਜ ਆਇਆ ਸੀ ਇੱਦਾਂ ਜਬ ਚੌਪਈ ਸਾਹਿਬ ਦਾ, ਤੇ ਉਹ ਬਾਬਾ ਦੀਪ ਸਿੰਘ ਸਾਹਿਬ ਦੇ ਨਾਂ ਦਾ ਕੋਈ ਗਰੁੱਪ ਸਾਡਾ ਬਣਿਆ, ਉਹਦੇ ਵਿੱਚ ਮੈਨੂੰ ਕਿਸੇ ਨੇ ਐਡ ਕਰ ਦਿੱਤਾ। ਉਹਦੇ ਵਿੱਚ ਬਾਬਾ ਦੀਪ ਸਿੰਘ ਸਾਹਿਬ ਦੀ ਜੀਵਨੀ ਇਹ ਭੈਣ ਨੇ ਵੀ ਸੁਣੀ ਤੇ ਬੜੀ ਪ੍ਰਭਾਵਿਤ ਹੋਈ, ਤੇ ਫਿਰ ਉਸ ਤੋਂ ਬਾਅਦ YouTube ਤੋਂ ਵੀ ਇਤਿਹਾਸ ਕੱਢ ਕੇ ਸੁਣਿਆ। ਤੇ ਖਾਲਸਾ ਜੀ ਇਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਵੀ ਆਏ, ਮਹਾਰਾਜ ਦੇ ਘਰ ਆ ਕੇ ਬਾਣੀ ਪੜ੍ਹੀ, ਜਾਪ ਕੀਤਾ, ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਵੀ ਕੀਤੀ ਬਾਬਾ ਦੀਪ ਸਿੰਘ ਸਾਹਿਬ ਨੇ। ਤੇ ਅਰਦਾਸ ਭੈਣ ਕਹਿੰਦੀ ਮੈਂ ਕੀਤੀ, ਮੈਂ ਪਹਿਲੀ ਵਾਰ ਗਈ ਸਾਂ, ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਜੀ ਮੈਂ ਤਾਂ ਤੁਹਾਡੀ ਸ਼ਕਤੀ ਨੂੰ ਮੰਨਾਂ, ਮੈਂ ਤਾਂ ਤੁਹਾਨੂੰ ਮੰਨਾਂ ਜੇ ਮੇਰਾ ਬੱਚਾ ਬੋਲਣ ਲੱਗ ਪਵੇ। ਉਦੋਂ ਕਈ ਭੈਣ ਕਹਿੰਦੀ ਕਿ ਬੱਚਾ ਮੇਰਾ ਕੋਈ 6 ਸਾਲ ਜਾਂ 6.5 ਸਾਲ ਦਾ ਹੋਊਗਾ, ਇੰਨੀ ਉਮਰ ਸੀਗੀ ਉਹਦੀ ਜਦੋਂ ਮੈਂ ਗਈ ਸਾਂ। ਤੇ ਕਹਿੰਦੇ ਮੈਂ ਇਹ ਅਰਦਾਸ ਕਰਕੇ ਆਈ ਕਿ ਬਾਬਾ ਜੀ ਮੈਂ ਫਿਰ ਮੰਨਾਂ ਵੀ ਜੇ ਮੇਰਾ ਬੱਚਾ ਬੋਲਣ ਲੱਗ ਪਵੇ। ਇਹ ਅਰਦਾਸ ਕਰਕੇ ਫਿਰ ਉਹ ਖਾਲਸਾ ਜੀ ਪਰਿਵਾਰ ਬਾਹਰ ਚਲਾ ਗਿਆ ਸੀ, ਹੋਰ ਕੰਟਰੀ 'ਚ ਚਲਾ ਗਿਆ। ਫਿਰ ਉਸ ਤੋਂ ਬਾਅਦ ਮਹਾਰਾਜ ਨੇ ਜਿਵੇਂ ਕਲਾ ਵਰਤਾਈ, ਸਤਿਗੁਰਾਂ ਨੇ ਕਿਰਪਾ ਕੀਤੀ, ਤੇ ਉਹ ਜਿਹੜੀ ਭੈਣ ਸੀ ਉਹ ਬਾਣੀ ਪੜ੍ਹਦੀ ਰਹੀ, ਤੇ ਉਹਨੇ ਨਾ ਜਪਜੀ ਸਾਹਿਬ ਦੇ ਪਾਠ ਕਰਨੇ ਸ਼ੁਰੂ ਕਰ ਦਿੱਤੇ। ਤੇ ਚੌਪਈ ਸਾਹਿਬ ਉਦੋਂ ਨਹੀਂ ਸੀ ਕਰਦੀ, ਗਰੁੱਪ ਦੇ ਵਿੱਚ ਸੰਗਤ ਚੌਪਈ ਸਾਹਿਬ ਕਰਦੀ ਸੀ, ਪਰ ਇਹ ਜਪਜੀ ਸਾਹਿਬ ਕਰਦੀ ਸੀ। ਕਹਿੰਦੇ ਮਹਾਰਾਜ ਨੇ ਕੋਈ ਖੇਡ ਵਰਤਾਉਣਾ ਕੀਤੀ ਵੀ ਉਹ ਤੋਂ ਬਾਅਦ ਇਹ ਚੌਪਈ ਸਾਹਿਬ ਦਾ ਵੀ ਇਹਨਾਂ ਨੇ ਜਾਪ ਸ਼ੁਰੂ ਕਰ ਲਿਆ। ਇਵੇਂ ਦੱਸਦੇ ਸੀ ਭੈਣ, ਮੈਨੂੰ ਗੱਲ ਵਿਸਰ ਗਈ, ਪਰ ਫਿਰ ਵੀ ਮੈਂ ਸੁਣਾ ਦਿੰਦਾ ਜਿੰਨੀ ਕੁ ਮੈਨੂੰ ਚੇਤੇ ਆ। ਕਹਿੰਦੇ ਭੈਣ ਕਹਿੰਦੇ ਮੈਨੂੰ ਸੁਪਨਾ ਆਇਆ, ਸੁਪਨੇ ਦੇ ਵਿੱਚ ਨਾ ਮੈਨੂੰ 2-4 ਬੀਬੀਆਂ ਮੇਰੇ ਸਾਹਮਣੇ ਬੈਠੀਆਂ ਤੇ ਮੇਰਾ ਬੱਚਾ ਮੇਰੀ ਗੋਦ ਦੇ ਵਿੱਚ ਆ, ਉਹ ਬੀਬੀਆਂ ਮੈਨੂੰ ਕਹਿੰਦੀਆਂ ਵੀ ਕਲਗੀਧਰ ਮਹਾਰਾਜ ਨੇ ਤਾਂ ਲਿਖਿਆ ਆ, ਜਿਹੜਾ ਅੜਿੱਲ ਨਹੀਂ ਲਿਖਿਆ ਖਾਲਸਾ ਜੀ ਮਹਾਰਾਜ ਨੇ ਕਿ ਸੁਣੈ ਗੁੰਗ ਜੋ ਜਾਹੇ ਸੁ ਰਸਨਾ ਪਾਵਈ, ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ, ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ, ਹੋ ਜੋ ਯਾ ਕੀ ਏਕ ਬਾਰ ਚੌਪਈ ਕੋ ਕਹੈ। ਇਹਦੇ ਅਰਥ ਹਨ ਖਾਲਸਾ ਜੀ, ਕਹਿੰਦੇ ਜਿਹੜੇ ਚੌਪਈ ਸਾਹਿਬ ਦਾ ਪਾਠ ਕਰਨਗੇ, ਕਲਗੀਧਰ ਮਹਾਰਾਜ ਨੇ ਇਹਦਾ ਮਹਾਤਮ ਲਿਖਿਆ ਹੈ ਚੌਪਈ ਸਾਹਿਬ ਦਾ। ਕਹਿੰਦੇ ਸੁਣੈ ਗੁੰਗ, ਜਿਹੜਾ ਗੂੰਗਾ ਵਾ ਉਹ ਇਹ ਬਾਣੀ ਨੂੰ ਜਿਹੜਾ ਸੁਣੂਗਾ, ਸੋ ਜਾਹੇ ਸੁਣੈ ਗੁੰਗ ਜੋ ਜਾਹੇ ਸੋ ਰਸਨਾ ਪਾਵਈ, ਉਹਨੂੰ ਰਸਨਾ ਮਿਲ ਜਾਊਗੀ, ਉਹਨੂੰ ਸ਼ਬਦ ਮਿਲ ਜਾਣਗੇ ਬੋਲਣ ਲਈ। ਸੁਣੈ ਮੂੜ ਚਿੱਤ ਲਾਏ, ਕਹਿੰਦੇ ਮੂਰਖ ਕੋਈ ਚਿੱਤ ਲਾ ਕੇ ਇਸ ਬਾਣੀ ਨੂੰ ਸੁਣੇ, ਚਤੁਰਤਾ ਆਵਈ, ਉਹਨੂੰ ਚਤੁਰਤਾ ਆ ਜਾਵੇਗੀ। ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ, ਕਹਿੰਦੇ ਉਸ ਮਨੁੱਖ ਦੇ ਕੋਲ ਦੁੱਖ ਦਰਦ ਤੇ ਭਉ ਡਰ ਕਦੇ ਵੀ ਨਹੀਂ ਆ ਸਕਦਾ, ਜਿਹੜਾ ਕੀ ਕਰੇ, ਹੋ ਜੋ ਯਾ ਕੀ ਏਕ ਬਾਰ ਚੌਪਈ ਕੋ ਕਹੈ, ਜਿਹੜਾ ਮਨ ਕਰਕੇ ਸੁਰਤੀ ਕਰਕੇ ਟਿਕਾ ਵਿੱਚ ਚੌਪਈ ਸਾਹਿਬ ਦਾ ਪਾਠ ਕਰੂਗਾ। ਇਹ ਸੁਪਨਾ ਆਇਆ ਤੇ ਭੈਣ ਦੱਸਦੀ ਆ ਕਿ ਮੈਂ ਫਿਰ ਉਸ ਤੋਂ ਬਾਅਦ ਨਾ ਮਹਾਰਾਜ ਦੀ ਕਿਰਪਾ ਨਾਲ ਚੌਪਈ ਸਾਹਿਬ ਦੇ 21 ਪਾਠ ਸ਼ੁਰੂ ਕਰ ਲਏ ਕਿ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਉਹਨਾਂ ਰਸਤਾ ਵਿਖਾਇਆ। ਜਦੋਂ ਚੌਪਈ ਸਾਹਿਬ ਦੇ ਪਾਠ ਬਹੁਤ ਸ਼ੁਰੂ ਕਰ ਲਏ ਤੇ ਨਾਲ ਇਹ ਅੜਿੱਲ ਦਾ ਜਿਹੜਾ ਸ਼ਬਦ ਹੋਇਆ, ਹੁਕਮ ਹੋ ਗਿਆ ਖਾਲਸਾ ਜੀ, ਕੋਈ ਸੁਪਨੇ ਵਿੱਚ ਹੋਇਆ, ਕਿਵੇਂ ਹੋਇਆ, ਭੈਣ ਕਹਿੰਦੀ ਮੈਨੂੰ ਨਹੀਂ ਪਤਾ। ਕਹਿੰਦੇ ਮੇਰੇ ਆਪੇ ਹੀ ਮਨ ਨੇ ਜਿੱਦਾਂ ਕਿਹਾ ਵੀ ਇੱਕ ਮਾਲਾ ਮੈਂ ਆ ਅੜਿੱਲ ਦੀ ਪੜ੍ਹਿਆ ਕਰਨੀ, ਖਾਲਸਾ ਜੀ ਉਹ ਅੜਿੱਲ ਦੀ ਮਾਲਾ ਪੜ੍ਹਨ ਲੱਗ ਪਈ, ਸੁਣੈ ਗੁੰਗ ਜੋ ਜਾਹੇ ਵਾਲੀ। ਇੱਕ ਮਾਲਾ ਉਹਨੇ ਅੰਮ੍ਰਿਤ ਵੇਲੇ ਕੱਢਣੀ, ਜਲ ਰੱਖ ਕੇ ਕੋਲ ਤੋਂ ਜਲ ਫਿਰ ਬੱਚੇ ਨੂੰ ਛਕਾਉਣਾ। ਮਹਾਰਾਜ ਨੇ ਐਸੀ ਕਲਾ ਵਰਤਾਈ ਖਾਲਸਾ ਜੀ, ਜਿਹੜਾ ਬੱਚਾ 7.5 ਸਾਲ ਤੱਕ ਬੋਲਿਆ ਨਹੀਂ, ਉਹ ਆਪਣੇ ਆਪ ਬੋਲਣ ਲੱਗ ਪਿਆ ਸੀ। ਐਡੀ ਮਹਾਰਾਜ ਨੇ ਕਲਾ ਵਰਤਾਈ ਸ਼ਹੀਦਾਂ ਸਿੰਘਾਂ ਨੇ। ਹੁਣ ਉਹ ਭੈਣ ਕਹਿੰਦੀ ਵੀ ਬੱਚਾ ਮੇਰਾ ਬਿਲਕੁਲ ਸਹੀ ਬੋਲਦਾ, ਬਿਲਕੁਲ ਸਾਰੇ ਅੱਖਰ ਬੋਲਦਾ, 7.5 ਸਾਲ ਤੱਕ ਨਹੀਂ ਸੀ ਬੋਲਿਆ। ਤੇ ਡਾਕਟਰਾਂ ਨੇ ਕਹਿ ਦਿੱਤਾ ਸੀ ਇਹ ਗੂੰਗਾ ਆ, ਹੁਣ ਇਹਨੇ ਬੋਲਣਾ ਨਹੀਂ, ਇਹਦੇ ਕੋਲ ਸ਼ਬਦ ਨਹੀਂ ਹੈਗੇ, ਇਹਦੀ ਰਸਨਾ ਚੱਲਣੀ ਨਹੀਂ ਆ। ਸੋ ਮਹਾਰਾਜ ਦੀ ਕਲਾ ਵੇਖੋ ਕਿਵੇਂ ਵਰਤੀ, ਸਤਿਗੁਰਾਂ ਨੇ ਮਿਹਰ ਕੀਤੀ ਤੇ ਵੇਖੋ ਕਿੱਡੀ ਬਾਣੀ ਦੀ ਮਹਾਨਤਾ ਹੈ। ਖਾਲਸਾ ਜੀ, ਸਾਰਿਆਂ ਕਾਰਜਾਂ ਦੇ ਪਿੱਛੇ ਬਾਣੀ ਅਸਰ ਕਰਦੀ ਹੈ। ਸ਼ਹੀਦਾਂ ਦੇ ਦਰ ਤੇ ਤੁਸੀਂ ਜਾਂਦੇ ਹੋ, ਉੱਥੇ ਬਾਣੀ ਪੜ੍ਹਦੇ ਹੋ ਨਾ, ਬਾਣੀ ਹੀ ਸਭ ਕੁਝ ਤੁਹਾਨੂੰ ਦੇ ਰਹੀ ਆ, ਸ਼ਹੀਦਾਂ ਸਿੰਘਾਂ ਦੀ ਨਾਲ ਕਿਰਪਾ ਵਰਤ ਰਹੀ ਆ। ਇਸ ਕਰਕੇ ਜਿਹੜਾ ਚਾਹੁੰਦਾ ਹੈ ਕਿ ਸਾਡੇ ਤੇ ਸ਼ਹੀਦ ਸਿੰਘ ਕਿਰਪਾ ਕਰਨ, ਉਹ ਸਤਿਗੁਰਾਂ ਦੀ ਬਾਣੀ ਦਾ ਪੱਲਾ ਫੜਨ, ਸਤਿਗੁਰਾਂ ਦੀ ਬਾਣੀ ਦਾ ਜਿੰਨਾ ਜਾਪ ਅਭਿਆਸ ਕਰ ਸਕਦੇ ਆ ਕਰਨ, ਕਿਉਂਕਿ ਗੁਰੂ ਕੀ ਬਾਣੀ ਜੋ ਕਰ ਸਕਦੀ ਆ, ਸੰਸਾਰ ਉੱਤੇ ਕੋਈ ਸ਼ਕਤੀ ਨਹੀਂ ਹੈ ਜਿਹੜੀ ਕਰ ਸਕਦੀ। ਗੁਰੂ ਕੀ ਬਾਣੀ ਸੁੱਖ ਦੇਣ ਵਾਲੀ ਹੈ, ਗੁਰੂ ਕੀ ਬਾਣੀ ਦੁੱਖਾਂ ਦੇ ਵਿੱਚ ਰਹਿੰਦਿਆਂ ਹੋਇਆਂ ਬੰਦੇ ਨੂੰ ਖੁਸ਼ ਕਰ ਸਕਦੀ ਆ। ਵੇਖੋ ਪੰਜਾਬ ਵਿੱਚ ਕਿੰਨਾ ਹੜ੍ਹ ਆਇਆ, ਕਿੰਨਾ ਨੁਕਸਾਨ ਹੋ ਗਿਆ, ਘਰਾਂ ਦੇ ਵਿੱਚ ਗਾਰ ਚੜ੍ਹ ਗਈ, ਕੱਪੜੇ ਤੱਕ ਪਾਉਣ ਨੂੰ ਨਹੀਂ ਰਹੇ, ਸਭ ਕੁਝ ਰੁੜ ਗਿਆ। ਪਰ ਖਾਲਸਾ ਜੀ ਉੱਥੋਂ ਦੇ ਲੋਕ ਕਹਿੰਦੇ ਆ ਚੜ੍ਹਦੀ ਕਲਾ। ਕਿਉਂ? ਕਿਉਂਕਿ ਗੁਰੂ ਕੀ ਬਾਣੀ ਪੜ੍ਹਦੇ ਆ, ਜਾਂ ਅਨਪੜ੍ਹ ਜਿਹੜੇ ਉਹ ਗੁਰੂ ਘਰ ਜਾਂਦੇ ਆ, ਤੇ ਗੁਰੂ ਨੇ ਐਡਾ ਉਹਨਾਂ ਨੂੰ ਬਲ ਬਖਸ਼ਿਆ, ਦੁੱਖਾਂ ਦੇ ਵਿੱਚ ਵੀ ਸੁੱਖ ਦੀ ਉਹਨਾਂ ਦੇ ਅੰਦਰੋਂ ਮਹਿਕ ਆਉਂਦੀ ਆ।
ਐਡੀ ਗੁਰੂ ਕੀ ਬਾਣੀ ਹੈ। ਸ਼ਹੀਦਾਂ ਨੇ ਕਲਾ ਵਰਤਾਈ, ਮਿਹਰ ਕੀਤੀ, ਭੈਣ ਦਾ ਬੱਚਾ ਜਿਹੜਾ ਖਾਲਸਾ ਜੀ ਬੋਲਣ ਲੱਗ ਪਿਆ ਸੀ। ਸੱਚੇ ਪਾਤਸ਼ਾਹ ਦਇਆ ਕਰਨ, ਮਿਹਰ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।